ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 61ਵੀਂ ਚੱਲੀ। ਗੁਰੂ ਕਲਗੀਧਰ ਪੰਥ ਕਾ ਵਾਲੀ ਅਬਲੂ ਮਹਿਮੇ ਦਰਬਾਰ ਲਾਇਕਰ ਸੰਗਤਾਂ ਕੋ ਦੀਦਾਰ ਦੇਤੇ ਪਏ। ਸੰਗਤਾਂ ਅਰਜ਼ ਕਰੀ ਜੀ, ਗਰੀਬ ਨਿਵਾਜ਼ ਜੀ, ਅਸਾਂ ਨੂੰ ਛੇਵੀਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੇ ਬਿਰਤਾਂਤ ਸੁਣ ਕੇ ਕੀ ਅਭਿਲਾਖਾ ਹੋ ਰਹੀ ਹੈ। ਤਾਂ ਗੁਰੂ ਸੱਚੇ ਪਾਤਸ਼ਾਹ ਬਚਨ ਕੀਤਾ, ਸ੍ਰੀ ਗੁਰੂ ਹਰਗੋਬਿੰਦ ਜੀ ਮੀਰੀ ਪੀਰੀ ਕੇ ਮਾਲਕ ਹਨ। ਕਾਠ ਦੀਆਂ ਤੋਪਾਂ ਤੇ ਮਿੱਟੀ ਦੇ ਗੋਲੇ ਉਹਨਾਂ ਹੀ ਚਲਾਏ ਹਨ। ਅੰਮ੍ਰਿਤਸਰ ਜੀ ਕੁਦਰਤੀ ਲੋਹੇ ਦਾ ਕੋਟ ਬਣਾ ਕੇ ਤੁਰਕ ਦੀ ਫੌਜ ਮਾਰ ਡਾਲੀ ਸੀ ਔਰ ਆਪਣੇ ਧਰਮ ਦੀ ਜੈ ਕਰਾਈ ਸੀ। ਬੜੇ ਯੋਧੇ ਪਰਉਪਕਾਰੀ ਕਲਾਧਾਰੀ ਪਾਸ ਸੁਲੱਖਣੀ ਜੱਟੀ ਚੱਬੇ ਦੀ 50 ਬਰਸ ਦੀ ਉਮਰ ਘੋੜੇ ਕੋ ਪਕੜ ਕੇ ਖੜੋ ਗਈ ਜੀ, ਮੈਨੂੰ ਪੁੱਤ ਦੇਵੋ ਜੀ ਜ਼ਰੂਰ, ਮੈਂ ਆਈ ਹਾਂ ਹਜ਼ੂਰ, ਮੇਰੀ ਇੱਛਾ ਹੋਵੇ ਪੂਰ, ਤੁਸੀਂ ਕਰੋ ਨਹੀਂ ਦੂਰ। ਸੱਚੀਏ ਚਿੱਟੀਏ ਪੱਗੇ, ਨਾਮ ਸੁਲੱਖਣੀ ਵਸਣੀ ਹੈ ਚੱਬੇ, ਅਫਲ ਜਾਂਦੀ ਨੂੰ ਫਲ ਕੋਈ ਲੱਗੇ। ਤਾਂ ਗੁਰੂ ਬਾਬੇ ਦੀਨ ਦਿਆਲ ਬਚਨ ਕੀਤਾ, ਤੇਰੇ ਕਰਮ ਮੇਂ ਪੁੱਤਰ ਨਹੀਂ। ਤਾਂ ਉਸਨੇ ਕਾਗਜ਼ ਕਲਮ ਦਵਾਤ ਹਜ਼ੂਰ ਦੇ ਅੱਗੇ ਕੀਤੀ ਕਿ ਹੇ ਸੱਚੇ ਪਾਤਸ਼ਾਹ, ਜੇ ਮੇਰੇ ਕਰਮਾਂ ਵਿੱਚ ਹੈ ਨਹੀਂ ਤਾਂ ਲਿਖ ਦਿਓ। ਗੁਰੂ ਜੀ ਪ੍ਰਸੰਨ ਹੋ ਕੇ ਕਾਗਜ਼ 'ਤੇ ਲਿਖਣ ਲੱਗੇ। ਲਿਖਣਾ ਸੀ ਇੱਕ ਉੱਤੋਂ ਘੋੜੇ ਦੇ ਪੈਰ ਹਿਲਾਉਣ ਨਾਲ ਏਕ ਦਾ ਸਾਤਾ ਹੋ ਗਿਆ। ਸੰਗਤ ਬੇਨਤੀ ਕਰੀ, ਹੇ ਗੁਰੂ ਜੀ ਬਹੁਤ ਕਰਾਮਾਤ ਵਾਲੇ ਸੇ, ਉਹਨਾਂ ਦੀ ਬਹੁਤ ਰਿਹਾਇਸ਼ੀ ਕਿੱਥੇ ਰਹੀ ਹੈ? ਤਾਂ ਬਚਨ ਹੋਇਆ, ਮਾਝੇ ਲਾਹੌਰ ਅੰਮ੍ਰਿਤਸਰ ਦੇ ਵਿੱਚ ਬਡਾਲੀ ਸਿੰਘੋ ਗੁਰੂ ਹਰਗੋਬਿੰਦ ਸਾਹਿਬ ਬੜਾ ਭਾਰੀ ਭਜਨ ਤੇ ਤਪ ਕੀਤਾ ਹੈ। ਉਸੀ ਕੇ ਆਧਾਰ ਤੇ ਸਾਡੇ ਪਰ ਵੀ ਸ਼੍ਰੀ ਅਕਾਲ ਪੁਰਖ ਜੀ ਕੀ ਰੱਛਿਆ ਹੈ। ਉਹ ਗੁਰੂਸਰ ਗੁਰਦੁਆਰਾ ਪਰਮ ਪਵਿੱਤਰ ਹੈ, ਜਿਸਮੇਂ ਸੰਪੂਰਨ ਕਲਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੀਆ ਹੈ। ਗੁਰੂ ਵਰ ਦਿੱਤਾ ਜੀ, ਸੋ ਕੋਈ ਗੁਰਦੁਆਰੇ ਕੀ ਸੇਵਾ ਕਰੇਗਾ, ਸਭ ਰਿੱਧੀ ਸਿੱਧੀ ਰਾਜਾ ਬਾਬੂ ਉਸਕੀ ਸਲਾਮੀ ਵਿੱਚ ਰਹਿਣਗੇ। ਦਇਆ, ਧਰਮ, ਸੰਤੋਖ, ਖਿਮਾ, ਧੀਰਜ ਇੱਥੇ ਵਰਤੇਗੀ। ਰੋਗੀਆਂ ਦੇ ਰੋਗ ਹਟ ਜਾਣਗੇ, ਸੁੱਖ ਪ੍ਰਾਪਤ ਹੋਵੇਗਾ। ਪੰਚਮੀ ਕਾ ਮਹਾਤਮ ਛੇਹਰਟੇ ਸਾਹਿਬ ਵਿਖੇ ਹੋਵੇਗਾ। ਛਠ ਕਾ ਮਹਾਤਮ ਗੁਰੂਸਰ ਹੈ, ਜੋ ਕੋਈ ਦਰਸ਼ਨ ਨੂੰ ਜਾਵੇਗਾ ਪਾਪ ਗਵਾਵੇਗਾ, ਦੇਹ ਸੁਖੀ ਰਹੇਗੀ, ਪੁੱਤਰ ਧਨ ਪ੍ਰਾਪਤ ਹੋਵੇਗਾ, ਨਿਸ਼ਕਾਮ ਦਰਸ਼ਨ ਸੇਵਾ ਸੇ ਮੁਕਤੀ ਹੋਵੇਗੀ, ਦਿਨ ਦਿਨ ਤੇਜ ਵਧਦਾ ਜਾਵੇਗਾ। ਹੇ ਸਿੰਘੋ, ਇੱਥੇ ਬੜੇ ਹਠੀਲੇ ਸਿੰਘ ਰਹਿਣਗੇ। ਕੋਈ ਦਿਨ ਐਸਾ ਆਵੇਗਾ ਲੰਗਰ ਅਤੂਟ ਹੋਵੇਗਾ। ਜਾਂ ਲੰਗਰ ਸਜਾਉਣ ਲੱਗੇ ਤਾਂ ਪ੍ਰਸ਼ਾਦੇ ਸਾੜ ਦਿੱਤੇ, ਕੁਝ ਕੱਚੇ ਰੱਖੇ। ਗੁਰੂ ਜੀ ਦੇ ਸਰੀਰ 'ਤੇ ਛਾਲੇ ਪੈ ਗਏ। ਗੁਰੂ ਜੀ ਨੇ ਉਹ ਪ੍ਰਸ਼ਾਦੇ ਅਗਨ ਦੇਵਤੇ ਵਿੱਚ ਦੇ ਦਿੱਤੇ। ਪਿੱਛੋਂ ਕੜਾਹ ਪ੍ਰਸ਼ਾਦ ਬਣਵਾ ਕਰ ਅਰਦਾਸਾਂ ਸੋਧ ਗੁਰੂ ਜੀ ਦੇ ਹਜ਼ੂਰ ਵਰਤਾਇਆ।
ਗੁਰੂ ਜੀ ਲੰਗਰ ਆਪਣੇ ਹੱਥੀਂ ਵਰਤਾਇਆ। ਸੰਗਤ ਹੱਥ ਜੋੜ ਕੇ ਅਰਜ਼ ਕਰੀ, ਹੇ ਗੁਰੂ ਜੀ, ਤੁਸਾਂ ਕੀ ਭਾਣਾ ਵਰਤਾਇਆ ਹੈ? ਬਚਨ ਹੋਇਆ, ਹੇ ਸਿੱਖੋ, ਅੱਜ ਅੰਨ ਦੇਵਤਾ ਅੰਨਪੂਰਨਾ ਦੇਵਤੇ ਤੁਹਾਡੇ ਉੱਪਰ ਬੜਾ ਕੋਪ ਕੀਤਾ ਸੀ। ਫੇਰ ਇੱਥੇ ਅੰਨ ਧਨ ਦੀ ਤੰਗੀ ਰਹਿੰਦੀ ਹੈ। ਅੰਨ ਦੇਵਤਾ ਕੋਪ ਕਰਦਾ ਹੈ ਜਦ ਪ੍ਰਸ਼ਾਦ ਸੜ ਜਾਂਦਾ ਹੈ ਜਾਂ ਕੱਚਾ ਰਹਿੰਦਾ ਹੈ, ਨਾਲੇ ਲਾਂਗਰੀਆਂ ਕੀ ਦੇਹ ਵਿਖੇ ਕਸ਼ਟ ਰਹਿੰਦਾ ਹੈ। ਲਾਂਗਰੀਆਂ ਤੇ ਸੰਗਤ ਦੇ ਹੱਥ ਜੋੜ ਕਰ ਬੇਨਤੀ ਕੀਤੀ, ਗੁਰੂ ਸੱਚੇ ਪਾਤਸ਼ਾਹ ਜੀ, ਸਾਨੂੰ ਬਖਸ਼ ਲਓ, ਅੰਨ ਧਨ ਦੇ ਕੇ ਰੋਗ ਸਹਾਰੇ ਨਹੀਂ ਜਾਂਦੇ। ਬਚਨ ਹੁਆ, ਹੇ ਸਿੱਖੋ, ਤੁਹਾਡੀ ਰੱਖਿਆ ਵਾਸਤੇ ਅਸੀਂ ਆਪਣੀ ਦੇਹ ਤੇ ਕਸ਼ਟ ਸਹਾਰਿਆ ਹੈ, ਅੰਨਪੂਰਨਾ ਤੋਂ ਤੁਹਾਨੂੰ ਬਚਾਇਆ ਹੈ, ਤੁਸੀਂ ਅੱਗੇ ਵਾਸਤੇ ਸੰਭਲੋ। ਸਿੱਖਾਂ ਹੱਥ ਜੋੜ, ਹੇ ਪਾਤਸ਼ਾਹ, ਲਾਂਗਰੀ ਥੋੜ੍ਹੇ ਹਨ। ਗੁਰੂ ਬਚਨ ਕੀਤਾ, ਸਿੱਖੋ, ਸੰਗਤ ਕੋ ਲੋਗ ਲਾਂਗਰੀਆਂ ਨੂੰ ਮਦਦ ਦੇਣਗੇ। ਬਚਨ ਹੋਆ, ਸਿੱਖੋ, ਦਾਲਾਂ ਤਿਆਰ ਕਰੋ, ਮੈਦਾ ਤਿਆਰ ਕਰਕੇ ਚੱਲ ਕੇ ਵੇਲਣੇ ਪਰ ਫੁਲਕੇ ਸਜਾਇਆ ਕਰੋ। ਜਲਦੀ ਪ੍ਰੇਮ ਸੇ ਲੋਹ ਸੇ ਉਤਾਕਰ ਵੈਸੰਤਰ ਪਰ ਸੇਕ ਕੇ ਸਵਾਰੋ, ਫੇਰ ਅੰਨ ਧਨ ਕੀ ਤੋਟ ਨਾ ਆਵੇਗੀ। ਹੇ ਸਿੱਖੋ, ਤੁਸੀਂ ਸਦਾ ਦਾਤਣ ਸਦਾ ਗੁਲਾਬ ਕਿੱਕਰ ਦੀ ਕਰਿਆ ਕਰੋ, ਮੁਖ ਮੇ ਕੋਈ ਵੀ ਰੋਗ ਨਹੀਂ ਰਹੇਗਾ। ਦਾਤਣ ਕੁਰਲੇ ਬਾਹਰਾ ਇਹ ਘਟ ਵਾਸੀ ਸੁਨ, ਜੈਸੇ ਕੂਆਂ ਉਜਾੜ ਕਾ ਤਿਸ ਕਾ ਪਾਪ ਨਾ ਪੁੰਨ। ਦਾਤਣ ਕਰਕੇ ਇਸ਼ਨਾਨ ਕਰਨਾ, ਜਪਜੀ ਪੜ੍ਹਦਿਆਂ ਲੰਗਰ ਸਜਾਣਾ, ਪ੍ਰੇਮ ਸੇ ਗੁਰਾਂ ਕੀ ਸੇਵਾ ਕਰਨੀ। ਆਗੇ ਸਾਖੀ ਬਾਠਵੀਂ ਚੱਲੀ। ਸਤਿਗੁਰ ਕਰੁਣਾ ਨਿਧਾਨ ਸੱਚੇ ਪਾਤਸ਼ਾਹ ਭਾਈ ਚੱਕ ਦੀਵਾਨ ਲਗਾਇਆ ਔਰ ਸ਼ਬਦ ਪੜ੍ਹਿਆ, ਜੇ ਸਉ ਚੰਦਾ ਉਗਵੈ ਸਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੋਂਦਿਆ ਗੁਰੂ ਬਿਨਾ ਘੋਰ ਅੰਧਾਰ। ਸੰਗਤ ਬੇਨਤੀ ਕਰੀ, ਹੇ ਸਤਿਗੁਰ ਜੀ, ਅੱਗੇ ਅਸੀਂ ਭਾਗਵਤ ਸਪਤਾਹ ਸੁਣਦੇ ਸੇ, ਪ੍ਰਾਣੀ ਕੇ ਨਮਿਤ 13 ਦਿਨ ਗਰੜ ਵਾਚਦੇ ਸੇ। ਸੱਚੇ ਗੁਰੂ ਜੀ ਬਚਨ ਕੀਤਾ, ਸਿੱਖੋ, ਭਾਗਵਤ ਦੀ ਜਗ੍ਹਾ ਗੁਰਬਾਣੀਆਂ ਦਾ ਜਾਂ ਭਾਈ ਗੁਰਦਾਸ ਜੀ ਦਾ ਬਾਣੀ ਦਾ ਪਾਠ ਕਰਾਓ, ਪ੍ਰਾਣੀਆਂ ਨੂੰ ਗਰੜ ਤੋਂ 100 ਗੁਣਾ ਵਧੀਕ ਫਲ ਪ੍ਰਾਪਤ ਹੋਵੇਗਾ, ਨਾਲੇ ਮਾਤ ਲੋਕਾਂ ਵਿਖੇ ਜਸ ਹੋਵੇਗਾ, ਜਿਉਂਦਿਆਂ ਮੁਇਆਂ ਕੋ ਸਹਾਇਤਾ ਹੋਵੇਗੀ, ਸੁਖ ਪ੍ਰਾਪਤ ਹੋਵੇਗਾ। ਗੁਰੂ ਕੇ ਹੁਕਮ ਮੰਨਣੇ ਤੇ ਆਦਰ ਹੈ, ਸਭ ਕਿਸੀ ਕੋ ਆਪਣਾ ਧਰਮ ਫਲਦਾ ਹੈ। ਜੋ ਕੋਈ ਸਾਡਾ ਸਿੱਖ ਸੰਤ ਸਾਧ ਭਗਤ ਸਿੰਘ ਹੋਵੇਗਾ, ਸੋ ਗੁਰੂ ਸਾਹਿਬ ਜੀ ਕੇ ਮੁਖ ਵਾਕੋਂ ਕੋ ਮਾਨੇਗਾ, ਉਸਦੀ ਸਦਾ ਕਲਿਆਣ ਹੋਵੇਗੀ। ਔਰ ਰਾਜਿਆਂ ਨੂੰ ਚਾਹੀਦਾ ਹੈ ਕਿ ਜ਼ੁਲਮ ਨਾ ਕਰਨ।
ਜ਼ੁਲਮ ਨਾ ਕਰਨ, ਜ਼ੁਲਮ ਨਾਲ ਖਲਕਤ ਤਪ ਜਾਂਦੀ ਹੈ। ਖਲਕਤ ਦਾ ਤਪਣ ਨਾਲ ਰਾਜ ਨਸ਼ਟ ਹੋ ਜਾਂਦਾ ਹੈ। ਸੰਗਤ ਬੇਨਤੀ ਕਰੀ, ਸਾਡੇ ਭਾਈ ਸਾਨੂੰ ਬੜੇ ਹੱਸਦੇ ਹਨ, ਭਾਈ ਗੁਰੂ ਗੋਬਿੰਦ ਸਿੰਘ ਜੀ ਕਾ ਆਖਿਆ ਨਾ ਮੰਨੋ, ਕਿਉਂਕਿ ਸ਼ੂਦਰ ਕਰਨਾ ਚਾਹੁੰਦਾ ਹੈ। ਸ਼ਬਦ ਫਿਰੇ ਫਿਰੇ ਫਾਹੇ ਫਾਸੇ ਕਊਆ, ਫਿਰੇ ਪਛਤਾਉਣਾ ਅਬ ਕਿਆ ਹੁਆ। ਫਾਤਾ ਚੋਗ ਚੁਗੈ ਨਹੀਂ ਬੁਝੈ, ਸਤਿਗੁਰ ਮਿਲੈ ਤੈ ਆਖੇ ਸੁਝੈ। ਪਿਛਲੀ ਰੀਤ ਮਰਿਆਦਾ ਅਸੀਂ ਕਰਨੇ ਹਾਂ, ਸੋਈ ਤੁਸੀਂ ਕਰੋ। ਗੋਬਿੰਦ ਸਿੰਘ ਦੇ ਸਿੰਘਾਂ ਕੋ ਤੁਰਕ ਵੈਰੀ ਜਾਣ ਕੇ ਬੜਾ ਦੁੱਖ ਦਿੰਦੇ ਤੇ ਕਤਲ ਕਰਦੇ ਹਨ, ਨਾਲੇ ਘਰ ਬੂਹਾ ਲੁੱਟ ਲੈਂਦੇ ਹਨ। ਜਿਹੜਾ ਸਿੰਘ ਫੜ ਕੇ ਤੁਰਕਾਂ ਪਾਸ ਲੈ ਜਾਂਦਾ ਹੈ, ਉਸ ਕੋ 100 ਰੁਪਇਆ ਇੱਕ ਸਿੰਘ ਦੇ ਸਿਰ ਦਾ ਇਨਾਮ ਮਿਲਦਾ ਹੈ। ਸਿੰਘ ਦੇ ਨਾਮ ਨੂੰ ਬੜਾ ਦੁੱਖ ਮਿਲਦਾ ਹੈ। ਹੋਰ ਸਭ ਮਨੋਂ ਤੁਰਕ ਚਾਰ ਵਰਤ ਖੱਤਰੀ ਰਾਜਪੂਤ ਸਿੰਘ ਨਾਮ ਦੇ ਵੈਰ ਕਰਦੇ ਹਨ। ਔਰੰਗਜ਼ੇਬ ਪਾਤਸ਼ਾਹ ਦਾ ਹੁਕਮ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਨੂੰ ਕਤਲ ਕਰੋ। ਕਈ ਸਿੰਘ ਮੌਤ ਤੋਂ ਡਰਦੇ ਕਹਿੰਦੇ ਹਨ, ਅਸੀਂ ਨਾ ਨਾਨਕਸ਼ਾਹੀਏ ਹਾਂ, ਮੁੱਕਰ ਪੈਂਦੇ ਹਨ ਤਾਂ ਸੁੱਖ ਨਾਲ ਵਸਦੇ ਹਨ। ਹਿੰਦੂ ਕਦੇ ਤੇਰਾ ਮਜ਼ਹਬ ਮੁੱਕਰ ਮਨਜ਼ੂਰ ਨਹੀਂ ਕਰਦੇ, ਹੋਰ ਦਾ ਹੋਰ ਭੇਖ ਬਤਾਉਂਦੇ ਹਨ। ਗੁਰੂ ਗੋਬਿੰਦ ਸਿੰਘ ਤੀਜਾ ਮਜ਼ਹਬ ਬਣਾਉਣ ਲੱਗਾ ਹੈ, ਪਰ ਬਣਨਾ ਨਹੀਂ। ਜਿਸ ਵੈਸ਼ ਨੇ ਵੈਸ਼ਨੋ ਪੂਜਾ ਤਿਆਗ ਕਰ ਵਰ ਵਰਨਾਂ ਦੀ ਏਕਤਾ ਕਰੀ ਹੈ, ਨਾਲੇ ਪਾਤਸ਼ਾਹ ਨਾਲ ਵੈਰ ਰਚਾਇਆ ਹੈ। ਕਈ ਗੁਰੂ ਦੇ ਸਿੱਖ ਸਦਾਉਂਦੇ ਹਨ, ਪਰ ਸਿੰਘ ਦੇ ਨਾਉ ਦੇ ਵੈਰੀ ਹੁੰਦੇ ਹਨ। ਅੱਗੇ ਕਿਸੇ ਨੇ ਚਾਰ ਵਰਨ ਦੀ ਏਕਤਾ ਨਹੀਂ ਕਰੀ, ਆਪੋ ਆਪਣੇ ਵਰਨ ਦੇ ਕਰਮ ਸੁਣਾ ਛੱਡੇ ਹਨ। ਗੁਰੂ ਗੋਬਿੰਦ ਸਿੰਘ ਝਟਕੇ ਦਾ ਮਾਸ ਛਕਾਉਂਦਾ ਹੈ, ਕੁੱਠਾ ਨੇੜੇ ਵੀ ਨਹੀਂ ਢੁੱਕਣ ਦਿੰਦਾ, ਠਾਕੁਰ ਵੀ ਨਹੀਂ ਪੂਜਦਾ, ਸ਼ੂਦਰਾਂ ਦੀ ਪੂਜਾ ਕਰਾਉਂਦਾ ਹੈ। ਅੰਮ੍ਰਿਤ ਲੋਹੇ ਦੇ ਖੰਡੇ ਦਾ ਛਕਾਉਂਦਾ ਹੈ, ਆਪਣੇ ਗੁਰੂ ਕੇ ਨਾਮ ਦੀ ਤੇ ਗੁਰੂ ਅਸਥਾਨਾਂ ਦੀ ਪੂਜਾ ਕਰਾਉਂਦਾ ਹੈ। ਅਸਾਂ ਆਪਣਾ ਜਨਮ ਭ੍ਰਿਸ਼ਟ ਨਹੀਂ ਕਰਨਾ। ਗੁਰੂ ਜੀ ਤੁਸੀਂ ਅੰਤਰਜਾਮੀ ਹੋ, ਸਭ ਐਸੇ ਹੀ ਪਏ ਕਹਿੰਦੇ ਹਨ, ਅਸੀਂ ਤੇਰੇ ਹੁਕਮ ਵਿੱਚ ਹਾਂ, ਤੇਰੇ ਸਿੰਘ ਸਜੇ ਹਾਂ। ਬਚਨ ਕੀਤਾ, ਜਿਨ੍ਹਾਂ ਦਿਸੰਦੜਿਆਂ ਦੁਰਮਤੀ ਵੰਜੈ ਮ੍ਰਿਤ ਅਸਾਢੜੇ ਸੇਈ, ਹਉ ਧੁੜੇਡੀ ਜਗੋ ਸਬਾਇਆ ਜਨ ਨਾਨਕ ਵਿਰਲੇ ਕੇਈ। ਸਿੱਖੋ, ਗੁਰੂ ਕੋ ਕਿਸੀ ਕੇ ਪੂਜਨੇ ਕੀ ਲੋੜ ਨਹੀਂ। ਸੂਰਜ ਅੱਗੇ ਸਭ ਚਾਨਣੇ ਮਾਤ ਹੁੰਦੇ ਹਨ। ਹਿੰਦੂਆਂ ਦੀ ਸ਼ਰ੍ਹਾ ਵੀ ਮੁਸਲਮਾਨਾਂ ਜੈਸੀ ਹੈ, ਆਹਾਰ ਵੀ ਤੁਰਕਾਂ ਜੈਸਾ, ਕੁੱਠਾ ਆਦਿ ਖਾਂਦੇ ਹਨ। ਚਾਰੇ ਵਰਨਾਂ ਦਾ ਇੱਕ ਜਨੇਊ ਹੈ, ਨਿਸ਼ਾਨੀ ਉਹ ਵੀ ਲੁਕਾ ਰੱਖਦੇ ਹੈ। ਬਿਨਾਂ ਪੁੱਛਿਆ ਜਾਣਿਆ ਨਹੀਂ ਜਾਂਦਾ। ਇਸੀ ਵਾਸਤੇ ਤੀਜਾ ਪੰਥ ਖਾਲਸਾ ਸਾਜਿਆ ਹੈ। ਕੇਸ ਕਛਾ ਦੀ ਗੁਰਮਰਿਆਦਾ ਧਾਰਨ ਕਰਨ ਵਾਲਾ ਰਹਿਤੀ ਸਿੰਘ ਲੱਖ ਆਦਮੀ ਵਿੱਚ ਨਹੀਂ ਛਿਪਦਾ, ਰਲਦੇ ਸਾਰ ਹੀ ਪ੍ਰਗਟ ਹੋ ਜਾਂਦਾ ਹੈ।
ਜੈਸੇ ਸ਼ੇਰ ਮਿਰਗਾਂ ਵਿੱਚ ਨਹੀਂ ਰਲਦਾ। ਸਿੱਖੋ, ਚਾਰ ਵਰਨ ਤੋੜ ਕੇ ਖਾਲਸਾ ਪੰਥ ਸੋੜਵੰਸ ਹੈ। ਚਾਰ ਵਰਨ ਨਾਲੋਂ ਖੰਡਧਾਰੀ ਸਿੰਘ ਪਵਿੱਤਰ ਹੋਤਾ ਹੈ, ਜਿਹੜਾ ਗੁਰੂ ਕੀ ਰਹਿਤ ਮਰਿਆਦਾ ਰੱਖੇਗਾ। ਸੰਤਨ ਦੁਖ ਪਾਏ ਤੇ ਦੁਖੀ, ਸੰਤਨ ਪਾਏ ਸਾਧਨ ਕੇ ਸੁਖੀ। ਸਾਧ ਨਾਮ ਨਿਰਮਲ ਤਾਕੇ ਕਰਮ, ਕਾਲ ਕੇ ਬਣਾਏ ਫਿਰ ਕਾਲ ਹੀ ਖਪਾਏ ਹੈ। ਹੇ ਸਿੱਖੋ, ਤੁਹਾਡੇ ਮਗਰ ਖੁਆਰ ਹੋਤੇ ਫਿਰਨਗੇ, ਤੁਹਾਨੂੰ ਧੋਖਾ ਦੇਣਗੇ। ਅਸੀਂ ਤੁਹਾਡੇ ਗੁਰੂ ਹਾਂ, ਤੁਸੀਂ ਸਿੰਘ ਕੋ ਪੂਜਣਾ। ਸਿੱਖੋ, ਤੁਹਾਡਾ ਤੇਜ ਐਸਾ ਵਧੇਗਾ, ਸਭ ਚਾਰ ਵਰਨ ਭੇਖਧਾਰੀ ਤੁਹਾਡੇ ਸਿੰਘ ਸਜਣਗੇ, ਬਾਣਾ ਰੱਖਣਗੇ। ਤੁਸਾਂ ਰੋਜ਼ਗਾਰ ਕਿਰਤ ਕਰਕੇ ਨਿਰਬਾਹ ਕਰਨਾ। ਸਭ ਰਾਜਾ ਬਾਬੂ ਤੁਸਾਂ ਸਾਥ ਮਿਲ ਜਾਣਗੇ। ਜਿਤਨੇ ਤੁਸਾਂ ਨਾਲ ਈਰਖਾ ਕਰਦੇ ਹੈ, ਝਾੜ ਬੂਟੇ ਅਕਾਲ ਹੋਣਾ ਹੈ। ਗੁਰੂ ਜੀ ਦੇ ਹਜ਼ੂਰ ਇੱਕ ਸਿੰਘ ਇੱਛ ਪੁੰਨਿਆਣੀ ਬੰਸ ਦਾ ਸ੍ਰੀ ਅੰਮ੍ਰਿਤਸਰ ਜੀ ਵਿੱਚੋਂ 5000 ਰੁਪਏ ਦੀ ਅਰਦਾਸ ਲੈ ਕਰ ਆਣ ਹਾਜ਼ਰ ਹੋਇਆ। ਗੁਰੂ ਜੀ, ਮੈਂ ਹੁਗਲੀ, ਕਲਕੱਤਾ, ਪੂਰਬ ਨਨਕਾਣੇ ਸਾਹਿਬ, ਸ੍ਰੀ ਅੰਮ੍ਰਿਤਸਰ, ਤਰਨਤਾਰਨ ਇਸ਼ਨਾਨ ਕੀਤਾ ਹੈ ਤੇ ਹੋ ਆਇਆ ਹਾਂ। ਉੱਥੇ ਇੱਕ ਜਨਮ ਸਾਖੀ ਹੈ, ਉਸ ਮੇ ਹੰਦਾਲ ਜੱਟ ਦੀਆਂ ਸਾਖੀਆਂ ਮੇ ਲਿਖਿਆ ਹੈ, ਨਾਨਕ ਜੀ ਪਹਿਲੇ ਜਨਕ ਦਾ ਅਵਤਾਰ ਸੀ ਤੇ ਨਿੰਦਿਆ ਲਿਖੀ ਸੀ। ਔਰ ਸਾਡੇ ਘਰ ਇੱਕ ਵੱਡੀ ਸਾਖੀ ਹੈ, ਉਸਦੇ ਹੰਦਾਲ ਦਾ ਨਾਮ ਵੀ ਨਹੀਂ, ਮਜ਼੍ਹਬੀ ਸਾਖੀ ਨਹੀਂ, ਪਿਛਲਾ ਜਨਮ ਗੁਰੂ ਨਾਨਕ ਜੀ ਦਾ ਰਾਜਾ ਜਨਕ ਵੀ ਨਹੀਂ ਲਿਖਿਆ ਹੈ। ਨਾਨਕ ਨਿਰੰਕਾਰੀ ਪੂਰਨ ਵਿਸ਼ਨ ਅਵਤਾਰੀ, 5 ਬਰਸ ਦੀ ਅਵਸਥਾ ਪਿੱਛੇ ਸਗਲ ਤਿਆਗ ਕੇਵਲ ਪਰਮੇਸ਼ਵਰ ਜੀ ਕਾ ਸਿਮਰਨ। ਉਹ ਜਨਮ ਸਾਖੀ ਪੜ੍ਹ ਕੇ ਮਜੈਲ ਸਿੰਘ ਪਾਸੋਂ ਮੈਂ ਬੜਾ ਦੁਖੀ ਹੋਇਆ ਹਾਂ ਜੀ। ਬਚਨ ਕੀਤਾ, ਸੂਰਜ ਦਾ ਤੇਜ ਉੱਲ ਥੋਂ ਸਹਾਰਿਆ ਨਹੀਂ ਜਾਂਦਾ। ਸ੍ਰੀ ਗੁਰੂ ਨਾਨਕ ਜੀ ਕਾ ਤੇਜ ਜਿਨ੍ਹਾਂ ਖੋਟੀ ਮੱਤ ਵਾਲਿਆਂ ਪਾਸੋਂ ਨਹੀਂ ਸਹਾਰਿਆ ਗਿਆ ਹੈ, ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਨਿੰਦਿਆ ਕੀਤੀ ਹੈ ਔਰ ਝੂਠੀਆਂ ਸਾਖੀਆਂ ਆਪਣੇ ਆਪ ਬਣਾ ਕੇ ਵਿੱਚ ਵਧੀਕ ਹੋਰ ਲਿਖ ਦਿੱਤੀਆਂ ਹਨ। ਜੋ ਕੋਈ ਸਿੰਘ ਸੰਤ ਭਗਤ ਗੁਰੂ ਜੀ ਕੀ ਨਿੰਦਿਆ ਸੁਣੇ, ਕੰਨਾਂ ਵਿਖੇ ਉਂਗਲੀ ਦੇਵੇ, ਪੋਥੀ ਦੇ ਵਿੱਚੋਂ ਉਹ ਪੱਤਰੇ ਜਿਨ੍ਹਾਂ ਪਰ ਨਿੰਦਿਆ ਲਿਖੀ ਹੋਈ ਹੈ, ਜੋ ਪਾੜ ਸੁੱਟਣ ਜਾਂ ਜਲਾ ਦੇਵਣਗੇ, ਉਹਨਾਂ ਪਰ ਮੇਰੀ ਖੁਸ਼ੀ ਹੋਵੇਗੀ। ਹੇ ਸਿੱਖੋ, ਤੁਸੀਂ ਗੁਰਾਂ ਕੀ ਨਿੰਦਿਆ ਆਪਣੇ ਕੰਨੀਂ ਨਾ ਸੁਣੋ, ਰਸਨਾ ਦੁਆਰਾ ਪੜ੍ਹੋ ਨਹੀਂ ਔਰ ਨੇਤਰੋਂ ਦੁਆਰਾ ਦੇਖੋ ਨਹੀਂ। ਹੇ ਸਿੱਖੋ, ਤੁਹਾਡੀ ਔਰ ਤੁਹਾਡੇ ਗੁਰੂ ਦੀ ਜੋ ਨਿੰਦਾ ਕਰੇ, ਉਹ ਅਰੜਾਵੇ ਬਿਲਲਾਵੇ ਨਿੰਦਕੋ। ਪਾਰਬ੍ਰਹਮ ਪਰਮੇਸ਼ਵਰ ਵਿਸਰਿਆ, ਆਪਣਾ ਕੀਤਾ ਪਾਵੇ ਨਿੰਦਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।